ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਪ੍ਰਿੰਟ ਬਹੁਤ ਜ਼ਿਆਦਾ ਸਪੈਸ਼ਲ ਹੋਣਗੇ ਕਿਉਂਕਿ ਅੱਜ ਕੱਲ੍ਹ ਪ੍ਰਿੰਟ ਸੂਟਾਂ ਦਾ ਕਾਫੀ ਟ੍ਰੈਂਡ ਹੈਗਾ ਤੇ ਆਉਣ ਵਾਲੇ ਪਾਰਟੀ ਵੇਅਰ ਸੂਟਸ ਦੇ ਵਿੱਚ ਵੀ ਪ੍ਰਿੰਟ ਬੈਸਟ ਰਹਿਣਗੇ ਐਂਡ ਪ੍ਰਿੰਟ ਦੀ ਹੀ ਜ਼ਿਆਦਾ ਡਿਮਾਂਡ ਆ ਰਹੀ ਹੈ। ਇਹਨਾਂ ਨੂੰ ਤੁਸੀਂ ਪ੍ਰਿੰਟ ਦੇ ਵਿੱਚ ਕਾਟਨ ਦੀ ਤਰ੍ਹਾਂ ਲੈਸਸ ਲਾ ਕੇ ਅਟੈਚ ਕਰਕੇ ਡਿਜ਼ਾਈਨ ਕਰ ਸਕਦੇ ਹੋ ਜਾਂ ਫਿਰ ਇਹਨਾਂ ਦੀਆਂ ਬਾਟਮਸ ਤੇ ਵਰਕ ਕਰਕੇ ਵੀ ਇਹਨਾਂ ਨੂੰ ਤੁਸੀਂ ਵੇਅਰ ਕਰ ਸਕਦੇ, ਬਹੁਤ ਸੋਹਣੇ ਨੇ। ਜੇਕਰ ਸਟੱਫ ਦੀ ਗੱਲ ਕਰਦੇ ਹਾਂ ਤਾਂ ਮਤਲਬ ਹਰੇਕ ਸਟੱਫ ਦੇ ਉੱਪਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਹਰੇਕ ਸਟੱਫ ਤੇ ਇਹ ਪ੍ਰਿੰਟ ਆ ਰਹੇ ਨੇ। ਇਹ ਕਾਟਨ ਤੇ ਆਉਂਦੇ ਹੁੰਦੇ ਸੀ, ਅੱਜ ਕੱਲ੍ਹ ਕਰੇਪ, ਸ਼ਿਮਰ, ਜਾਰਜਟ ਹਰ ਇੱਕ ਫੈਬਰਿਕ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਰਹੇ ਨੇ। ਇਹ ਵਾਲੇ ਪ੍ਰਿੰਟ ਬਣੇ ਹੋਏ ਜੀ ਪਿਓਰ ਨੈਚੁਰਲ ਕਰੇਪ ਦਾ ਫੈਬਰਿਕ ਰਹੇਗਾ, ਜਿਹਨੂੰ ਕਰੇਪ, ਪਿਓਰ ਕਰੇਪ ਵੀ ਕਿਹਾ ਜਾਂਦਾ ਹੈ। ਉਸ ਦੇ ਉੱਪਰ ਇਹ ਪ੍ਰਿੰਟ ਆਇਆ, ਡਿਜੀਟਲ ਪ੍ਰਿੰਟ ਹੋਊਗਾ ਜੀ। ਇਹ ਆਫ ਵਾਈਟ ਸ਼ਰਟ ਆਏਗੀ ਐਂਡ ਬਾਟਮ ਰਹੇਗੀ ਜੀ ਮਹਿਰੂਨ ਕਲਰ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਆ। ਤੁਸੀਂ ਇਸ ਨੂੰ ਸਿਰਫ ਪਾਈਪਿੰਗ ਲਾ ਕੇ ਹੀ ਸਟਿਚ ਕਰੋ ਤਾਂ ਸੂਟ ਬਹੁਤ ਸੋਹਣਾ ਆ ਜਾਏਗਾ। ਤੁਸੀਂ ਇਹਨਾਂ ਨੂੰ ਡੇਲੀ ਵੇਅਰ, ਗੁਰਦੁਆਰਾ ਸਾਹਿਬ ਜਾਂ ਫਿਰ ਕਿਸੇ ਵੀ ਪਾਰਟੀਜ਼ ਤੇ ਇਸ ਨੂੰ ਯੂਜ਼ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਐਂਡ ਤੁਸੀਂ ਬਾਟਮ ਦੇ ਨਾਲ ਦਾ ਦੁਪੱਟਾ ਜਾਂ ਟਾਈ ਡਾਈ ਦੁਪੱਟੇ ਰੱਖ ਸਕਦੇ ਹੋ। ਇਹਦੇ ਵਿੱਚ ਇੱਕ ਸੇਮ ਕਲਰ ਹੈਗਾ ਜੀ, ਇੱਕ ਇਹਦੇ ਵਿੱਚ ਆਏਗਾ black colour. Black colour special ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ ਤੇ ਔਰ ਬਹੁਤ ਜ਼ਿਆਦਾ ਸਟਾਕ ਜਿਹੜਾ ਸੋਲਡ ਹੋ ਚੁੱਕਿਆ ਤੇ ਇਹਦੇ ਵਿੱਚ ਕੁਝ ਕੁ ਪੀਸ ਹੈਗੇ ਨੇ ਆਪਣੇ ਕੋਲੇ ਤੇ ਇਹ ਤੁਸੀਂ ਲੈ ਸਕਦੇ ਹੋ। ਬਲੈਕ ਕਲਰ ਦੇ ਵਿੱਚ ਤੁਸੀਂ ਕਲਰ ਕੰਬੀਨੇਸ਼ਨ ਦੇਖੋ, ਬਹੁਤ ਜ਼ਿਆਦਾ ਉੱਠ ਕੇ ਆ ਰਿਹਾ ਤੇ 2.5 ਮੀਟਰ ਸ਼ਰਟ ਹੁੰਦੀ ਹੈ, 2.5 ਮੀਟਰ ਹੀ ਇਹਨਾਂ ਦੀ ਬਾਟਮ ਦਾ ਫੈਬਰਿਕ ਹੁੰਦਾ ਹੈ। ਅਨਸਟਿਚ ਲੈ ਸਕਦੇ ਹੋ, ਸਟਿਚ ਵੀ ਕਰਾ ਸਕਦੇ ਹੋ, ਤੁਹਾਡੀ ਚੋਇਸ ਹੈ। ਬਹੁਤ ਪਿਆਰੇ ਸੂਟ ਨੇ। ਪ੍ਰਾਈਸ ਰਹੇਗਾ ਜੀ ਇਹਨਾਂ ਦਾ 2000 ਦੇ ਵਿੱਚ ਤੁਸੀਂ ਫ੍ਰੀ ਸ਼ਿਪਿੰਗ ਤੇ ਘਰ ਬੈਠੇ ਮੰਗਵਾ ਸਕਦੇ ਹੋ। ਬਹੁਤ ਪਿਆਰੇ ਸੂਟ ਨੇ। ਇਹ ਵਾਲਾ ਤੁਹਾਨੂੰ ਸਟੱਫ ਜਿਹੜਾ ਹੁਣ ਦਿਖਾਉਣ ਜਾ ਰਹੇ ਹਾਂ ਜੀ, ਬਾਂਦਨੀ ਉੱਪਰ ਬਾਂਦਨੀ ਦਾ ਬਹੁਤ ਟ੍ਰੈਂਡ ਹੈਗਾ ਜੀ। ਇਹ ਫੈਬਰਿਕ ਹੈਗਾ ਜੀ ਸ਼ਿਮਰ ਦਾ, ਜਿਹਨੂੰ ਟਿਸ਼ੂ ਸ਼ਿਮਰ ਵੀ ਕਹਿੰਦੇ ਨੇ। ਬਹੁਤ ਜ਼ਿਆਦਾ ਇਹ ਸੋਹਣਾ। ਇੱਕ ਹੁੰਦਾ ਜੀ ਪਿਓਰ ਸ਼ਿਮਰ ਜਿਹਨੂੰ ਕਹਿੰਦੇ ਨੇ, ਉਹਦੇ ਵਿੱਚ ਗੋਲਡਨ ਟੱਚ ਜ਼ਿਆਦਾ ਹੁੰਦਾ, ਇਸ ਕਰਕੇ ਉਹ ਥੋੜ੍ਹਾ ਹਾਰਡ ਹੋ ਜਾਂਦਾ, ਕਲੋਜ਼ ਦੇ ਰਿੰਕਲਸ ਜਿਹੜੀ ਉਹ ਜ਼ਿਆਦਾ ਪੈਂਦੇ ਨੇ। ਬਟ ਇਹ ਵਾਲਾ ਜਿਹੜਾ ਹੁੰਦਾ ਸੋਫਟ ਹੁੰਦਾ। ਜੇਕਰ ਤੁਸੀਂ ਜਾਰਜਟ ਟਿਸ਼ੂ ਸ਼ਿਮਰ ਕਹਿ ਕੇ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਸੋਫਟ ਅਤੇ ਬਹੁਤ ਪਿਆਰਾ ਫੈਬਰਿਕ ਮਿਲ ਜਾਏਗਾ। ਇਹ ਬਾਂਦਨੀ ਪ੍ਰਿੰਟ ਦੇ ਵਿੱਚ ਨੇ, ਬਟ ਇਹਦੇ ਉੱਪਰ ਪ੍ਰਿੰਟ ਹੋਰ ਵੀ ਬਹੁਤ ਜ਼ਿਆਦਾ ਆਉਂਦੇ ਤੇ ਬਾਂਦਨੀ ਵਿੱਚ ਤੁਹਾਨੂੰ ਇਸ ਕਰਕੇ ਦਿਖਾਇਆ ਕਿਉਂਕਿ ਇਹਦਾ ਅੱਜ ਕੱਲ੍ਹ ਟ੍ਰੈਂਡ ਬਹੁਤ ਜ਼ਿਆਦਾ ਹੋ ਗਿਆ ਹੈ। ਤੇ ਤੁਹਾਨੂੰ ਇੱਕ ਨੈਕਸਟ ਦਿਖਾਉਣੇ ਆ ਵਿਸਕੋਸ ਔਰਗੈਂਜ਼ਾ। ਅੱਜ ਕੱਲ੍ਹ ਤਕਰੀਬਨ ਜਿੰਨੇ ਮਾਰਕੀਟ ਦੇ ਵਿੱਚ ਸੂਟਸ ਆ ਰਹੇ ਨੇ, ਚਾਹੇ ਉਹ ਹੈਂਡ ਵਰਕ ਦੇ ਹੋਣ, ਮਸ਼ੀਨ ਵਰਕ ਦੇ ਜਾਂ ਪ੍ਰਿੰਟ 'ਚ ਹੋਣ, ਜ਼ਿਆਦਾ ਹੀ ਵਿਸਕੋਸ ਔਰਗੈਂਜ਼ਾ ਤੇ ਆ ਰਹੇ। ਇੱਕ ਤਾਂ ਇਹ ਬਹੁਤ ਸੋਫਟ ਫੈਬਰਿਕ ਹੁੰਦਾ, ਲਾਈਟ weight ਹੁੰਦਾ, ਇਹਨੂੰ ਤੁਸੀਂ ਹਰੇਕ ਸੀਜ਼ਨ ਦੇ ਵਿੱਚ ਯੂਜ਼ ਕਰ ਸਕਦੇ ਹੋ ਫੈਬਰਿਕ ਨੂੰ। ਟਾਪਟਾ ਦੀ ਲਾਈਨਿੰਗ ਲੱਗੇਗੀ। ਹਾਂਜੀ, ਟਾਪਟਾ ਦੀ ਲਾਈਨਿੰਗ ਜ਼ਰੂਰ ਲੱਗਦੀ ਹੈ ਕਿਉਂਕਿ ਬਹੁਤ ਪਤਲਾ ਹੁੰਦਾ ਹੈ, ਬਟ ਇਹਨਾਂ ਨੂੰ ਲਾਈਨਿੰਗ ਲਾਉਣ ਦੇ ਬਾਵਜੂਦ ਵੀ ਤੁਸੀਂ ਹਰੇਕ ਸਮਰ ਦੇ ਵਿੱਚ ਜਾਂ ਫਿਰ ਵਿੰਟਰ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ। ਬਹੁਤ ਸੋਹਣਾ ਸਪੈਸ਼ਲ ਇਹਦੇ ਵਿੱਚ ਪ੍ਰਿੰਟ ਦਿੱਤਾ ਹੋਇਆ ਬਹੁਤ ਸੋਹਣਾ ਤੇ ਪ੍ਰਿੰਟ ਦੇ ਉੱਪਰ ਹੈਂਡ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਮਿਰਰ ਵਰਕ ਦੇ ਨਾਲ ਨਲਕੀ ਦਾ ਜਿਹੜਾ ਯੂਜ਼ ਕੀਤਾ, ਇਹ ਮਿਰਰ ਵਰਕ ਦਿੱਤਾ ਹੋਇਆ ਜੀ। ਇਹ ਸਾਰਾ ਹੀ ਸਟੋਨ ਲੱਗੇ ਹੋਏ ਨੇ, ਕਟਦਾਣੇ ਦਾ ਨਲਕੀ ਦਾ ਯੂਜ਼ ਕੀਤਾ ਹੋਇਆ, ਜਿਹੜੇ ਫਲਾਵਰ ਨੇ ਉਹਨਾਂ ਨੂੰ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣਾ ਸੂਟ ਆ। ਇਹ ਸਿਰਫ ਫਰੰਟ ਆਏਗਾ, ਬੈਕ ਤੇ ਪਲੇਨ ਆਏਗਾ ਤੇ ਇਸ ਦੀ ਬਾਟਮ ਆਏਗੀ ਸਟੋਨ ਦੀ। ਤੇ ਸੂਟ ਰੈਡੀ ਹੋ ਕੇ ਸਟਿਚ ਹੋਊਗਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਬਹੁਤ ਜ਼ਿਆਦਾ ਸੋਹਣਾ ਬਣ ਜੂਗਾ। ਪ੍ਰਾਈਸ ਹੈ ਜੀ ਇਹਦਾ 3000 ਰੁਪਏ ਸੂਟ ਦਾ ਪ੍ਰਾਈਸ ਹੈ। ਪਿਓਰ ਵਿਸਕੋਸ ਔਰਗੈਂਜ਼ਾ ਆਊਗਾ, ਬਿਲਕੁਲ ਹਾਰਡ, ਸੌਰੀ ਹਾਰਡ ਨਹੀਂ ਹੈ, ਬਿਲਕੁਲ ਸੌਫਟ ਹੋਊਗਾ। ਕਿਉਂਕਿ ਮੈਸੇਜ ਜਦੋਂ ਵਿਸਕੋਸ ਦਾ ਕੋਈ ਵੀ ਔਰਗੈਂਜ਼ਾ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਸਟਮਰ ਪਹਿਲਾਂ ਕਹੂਗਾ, ਨਹੀਂ ਜੀ ਔਰਗੈਂਜ਼ਾ ਨਹੀਂ ਚਾਹੀਦਾ ਸਾਨੂੰ, ਬਿਲਕੁਲ ਹਾਰਡ ਹੁੰਦਾ। ਨਹੀਂ ਜੀ, ਇਹ ਹਾਰਡ ਨਹੀਂ ਹੁੰਦਾ। ਹਾਰਡ ਜਿਹੜਾ ਹੁੰਦਾ ਉਹਨੂੰ ਪਿਓਰ ਔਰਗੈਂਜ਼ਾ ਕਹਿੰਦੇ ਨੇ। ਇਹ ਵਾਲਾ ਹੁੰਦਾ ਜੀ ਬਿਲਕੁਲ ਸੌਫਟ, ਪਿਓਰ ਬਿਲਕੁਲ ਸੌਫਟ ਹੁੰਦਾ ਹੈ। ਐਂਡ ਇਹ ਫੈਬਰਿਕ ਬਹੁਤ ਪਿਆਰਾ ਹੁੰਦਾ। ਅੱਜ ਕੱਲ੍ਹ ਜ਼ਿਆਦਾਤਰ ਮਾਰਕੀਟ ਵਿੱਚ ਹਰ ਇੱਕ ਸੂਟ ਜਿਹੜੇ ਇਸ ਉੱਪਰ ਹੀ ਆ ਰਹੇ ਨੇ। ਤੁਸੀਂ ਇਹ ਵੀ ਲੈ ਸਕਦੇ ਹੋ ਸਕਰੀਨਸ਼ਾਟ ਲੈ ਕੇ। ਕਲਰ ਆਪਸ਼ਨ ਇਹਨਾਂ ਵਿੱਚੋਂ ਤੁਹਾਨੂੰ ਸਾਰਿਆਂ 'ਚ ਮਿਲ ਜਾਏ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank.